ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਫੈਡਰਲ ਚੋਣਾਂ ਨਾਲ ਜੁੜੀ ਹੋਈ ਹੈ। ਕੈਨੇਡਾ ਵਿੱਚ ਚੋਣਾਂ ਦੇ ਰੁਝਾਨ ਸਾਹਮਣੇ ਆ ਰਹੇ ਨੇ ਤੇ ਪਹਿਲੇ ਰੁਝਾਨਾਂ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਤੇ ਸਿਆਸੀ ਹਲਚਲ ਪੈਦਾ ਹੋ ਚੁੱਕੀ ਹੈ। ਇੱਥੋਂ ਤੱਕ ਕਿ ਜਗਮੀਤ ਸਿੰਘ, ਜੋ ਕਿ ਪੰਜਾਬੀ ਤੌਰ ਤੇ ਜੇਕਰ ਦੇਖਿਆ ਜਾਂਦਾ ਹੈ ਤਾਂ ਕੈਨੇਡਾ ਵਿੱਚ ਅਹਿਮ ਰੋਲ ਅਦਾ ਉਹਨਾਂ ਨੇ ਕੀਤਾ ਹੈ ਤੇ ਉਹਨਾਂ ਦੀ NDP party ਵੱਲੋਂ ਖੂਬ ਜਿਹੜੇ ਆ ਬੀਤੀਆਂ ਚੋਣਾਂ ਦਰਮਿਆਨ ਆਪਣਾ ਪ੍ਰਦਰਸ਼ਨ ਕੀਤਾ ਤੇ ਕੈਨੇਡਾ ਵਿੱਚ ਪ੍ਰਧਾਨ ਮੰਤਰੀ ਟਰੂਡੋ ਨਾਲ ਜਿਹੜਾ ਰਲ ਕੇ ਉਹਨਾਂ ਨੇ ਹੁਣ ਤੱਕ ਕੰਮ ਕੀਤਾ ਤੇ ਇੱਥੋਂ ਤੱਕ ਕਿ ਜਦੋਂ ਪ੍ਰਧਾਨ ਮੰਤਰੀ ਟਰੂਡੋ ਨੂੰ ਚੁਣਿਆ ਗਿਆ ਤਾਂ ਉਸ ਸਮੇਂ NDP ਜਿਹੜੀ ਪਾਰਟੀ ਆ ਉਸ ਨੇ ਅਹਿਮ ਰੋਲ ਅਦਾ ਕੀਤਾ ਸੀ ਤੇ ਜਗਮੀਤ ਸਿੰਘ ਵੱਲੋਂ ਅਹਿਮ ਜਿਹੜੀ ਆ ਉੱਥੇ ਜੇਕਰ ਪੰਜਾਬੀਆਂ ਦੀ ਗੱਲ ਕਰੀਏ ਜਾਂ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਤੌਰ ਤੇ ਵੱਡੇ ਪੱਧਰ ਤੇ ਕੰਮ ਕਰਵਾਏ, ਪਰ ਹੁਣ ਕਿਤੇ ਨਾ ਕਿਤੇ ਵੱਡਾ ਜਿਹੜਾ ਝਟਕਾ ਲੱਗਦਾ ਨਜ਼ਰ ਆ ਰਿਹਾ NDP ਨੂੰ ਕਿ NDP ਪਿੱਛੇ ਚੱਲ ਰਹੀ ਹੈ, ਕਈ ਜਿਹੜੀਆਂ ਸੀਟਾਂ ਤੇ ਪਿੱਛੇ ਚੱਲ ਰਹੀ ਹੈ, ਜਿਸ ਦੇ ਚੱਲਦਿਆਂ NDP ਤੇ ਜਿਹੜੇ ਆਗੂ ਨੇ ਜਗਮੀਤ ਸਿੰਘ, ਉਹਨਾਂ ਨੇ ਅਸਤੀਫਾ ਤੱਕ ਜਿਹੜਾ ਦੇ ਦਿੱਤਾ ਹੈ। ਤਾਂ ਆਪਣੀ ਹਾਰ ਨੂੰ ਦੇਖਦਿਆਂ ਜਗਮੀਤ ਸਿੰਘ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਕੈਨੇਡਾ ਦੀ ਸੰਸਦੀ ਚੋਣਾਂ ਵਿੱਚ ਕਿਸੇ ਵੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ। ਹਾਲਾਂਕਿ ਸੱਤਾਧਿਰ ਲਿਬਰਲ ਪਾਰਟੀ ਮੁੜ ਵੱਡੀ ਪਾਰਟੀ ਵਜੋਂ ਮੂਹਰੇ ਆਈ ਹੈ। ਕੈਨੇਡੀਅਨ ਸੰਸਦੀ ਦੀਆਂ ਕੁੱਲ 343 ਸੀਟਾਂ ਹਨ ਤੇ ਕਿਸੇ ਵੀ ਪਾਰਟੀ ਨੂੰ ਆਪਣੇ ਦਮ ਤੇ ਸਰਕਾਰ ਬਣਾਉਣ ਲਈ 172 ਸੀਟਾਂ ਦੀ ਲੋੜ ਹੁੰਦੀ ਹੈ। ਆਖਰੀ ਰੁਝਾਨਾਂ ਵਿੱਚ NDP ਆਗੂ ਜਗਮੀਤ ਸਿੰਘ ਅਤੇ ਕੰਜ਼ਰਵੇਟਿਵ ਆਗੂ ਆਪਣੀਆਂ ਸੀਟਾਂ ਤੋਂ ਜਿਹੜੇ ਪਛੜੇ ਹੋਏ ਨੇ। ਤਾਂ ਕੰਜ਼ਰਵੇਟਿਵ ਪਾਰਟੀ ਵੱਲੋਂ ਜਿਹੜੇ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਜਿਹੜੇ ਆ ਦਾਅਵੇਦਾਰ ਸੀਗੇ ਉਹੀ ਪਛੜ ਰਹੇ ਨੇ। ਤਾਂ ਕਿਤੇ ਨਾ ਕਿਤੇ ਬੜਾ ਉਲਟ ਫੇਰ ਹੈ ਜਿਹੜਾ ਉਹ ਕੈਨੇਡਾ ਦੀ ਸਿਆਸਤ 'ਚ ਹੋ ਰਿਹਾ ਹੈ ਤੇ ਪਹਿਲੇ 2 ਘੰਟਿਆਂ ਦੀ ਗਿਣਤੀ ਵਿੱਚ ਇਸ ਤਰੀਕੇ ਨਾਲ ਜਿਹੜੇ ਰੁਝਾਨ ਸਾਹਮਣੇ ਆਏ ਨੇ, ਲਿਬਰਲ ਪਾਰਟੀ 157, ਹਾਲਾਂਕਿ ਹੁਣ ਜਿਹੜੇ ਆ ਉਹਨਾਂ ਦਾ ਗ੍ਰਾਫ ਵਧਿਆ, ਪਹਿਲਾਂ 154 ਤੋਂ ਜਿਹੜਾ ਵਧਿਆ ਤਾਂ ਹੁਣ ਕੰਜ਼ਰਵੇਟਿਵ ਪਾਰਟੀ ਹੈ ਜਿਹੜੀ 149 ਤੇ ਹੈ ਤੇ ਬਲਾਕ ਕਿਊਬਕਾ 25, NDP 10 ਤੇ ਗ੍ਰੀਨ ਪਾਰਟੀ ਇੱਕ ਸੀਟ ਤੇ ਅੱਗੇ ਚੱਲ ਰਹੀ ਹੈ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਸੀਟ ਵੱਡੇ ਫਰਕ ਨਾਲ ਜਿੱਤ ਲਈ ਹੈ। ਤਾਂ ਵੱਡੇ ਫਰਕ ਨਾਲ ਜਿੱਤ ਹੈ ਜਿਹੜੀ ਉਹ ਦਰਜ ਕੀਤੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਸੀਟ ਜਿਹੜੀ ਆ ਉਹ ਕਿਤੇ ਨਾ ਕਿਤੇ ਬਚਾ ਲਈ ਹੈ ਤੇ ਕਈ ਸੀਟਾਂ ਦੇ ਨਤੀਜੇ ਕਿਆਫਿਆਂ ਨੂੰ ਗਲਤ ਕਰ ਰਹੇ ਨੇ। ਤਾਂ ਜਿਹੜੇ ਕਿਆਸ ਰਾਈਆਂ ਸੀਗੀਆਂ, ਕਿਆਸ ਲਗਾਏ ਜਾ ਰਹੇ ਸੀ, ਉਹਨਾਂ ਨੂੰ ਵੀ ਮਾਤ ਪਾ ਦਿੱਤੀ ਆ ਕਈ ਸੀਟਾਂ ਦੇ ਨਤੀਜਿਆਂ ਨੇ। NDP ਨੂੰ 14, ਬਲਾਕ ਨੂੰ 9 ਤੇ ਗ੍ਰੀਨ ਪਾਰਟੀ ਨੂੰ ਇੱਕ ਸੀਟ ਦਾ ਜਿਹੜਾ ਖੋਰਾ ਲੱਗ ਰਿਹਾ ਹੈ। ਤਾਂ ਇੱਥੇ ਝਟਕਾ ਲੱਗ ਰਿਹਾ ਹੈ ਤੇ ਉੱਥੇ ਹੀ ਕੰਜ਼ਰਵੇਟਿਵ ਨੂੰ ਪਿਛਲੀ ਵਾਰ ਦਾ ਜਿਹੜਾ ਪਿਛਲੀ ਵਾਰ ਨਾਲੋਂ 30 ਸੀਟਾਂ ਦਾ ਲਾਭ ਹੋਇਆ। ਕੰਜ਼ਰਵੇਟਿਵ ਕਿਤੇ ਨਾ ਕਿਤੇ ਵੱਡੀ ਪਾਰਟੀ ਬਣ ਕੇ ਉੱਭਰ ਰਹੀ ਹੈ, ਕਿਉਂਕਿ 30 ਸੀਟਾਂ ਦਾ ਫਰਕ ਪਾਣਾ ਆਪਣੇ ਆਪ 'ਚ ਅਹਿਮ ਨਤੀਜੇ ਹੁੰਦੇ ਨੇ। ਮਾਰਕ ਕਾਰਨੀ ਫਿਲਹਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਬਣੇ ਰਹਿਣਗੇ, ਪਰ ਬਿੱਲ ਪਾਸ ਕਰਵਾਉਣ ਲਈ ਕਿਸੇ ਹੋਰ ਪਾਰਟੀ ਨਾਲ ਸਾਂਝ ਪਾਣੀ ਪਏਗੀ। ਤਾਂ ਪ੍ਰਧਾਨ ਮੰਤਰੀ ਤਾਂ ਬਣ ਗਏ ਆ, ਪਰ ਟਸਲ ਫਸ ਗਈ ਹੈ ਮਤੇ ਪਾਸ ਕਰਨ ਦੇ ਲਈ। ਜਿਵੇਂ ਆਪਾਂ ਦੇਖਿਆ ਕਿ ਭਾਰਤ ਵਿੱਚ ਬੜਾ ਉਲਟ ਫੇਰ ਹੋਇਆ ਕਿ ਜਿੱਥੇ ਇੱਕ ਪਾਸੇ 400 ਤੋਂ ਵੱਧ ਅੱਗੇ ਜਾਣ ਦੇ ਦਾਅਵੇ ਠੋਕ ਰਹੀ ਸੀ ਬੀਜੇਪੀ, ਪਰ ਉਹ ਮੌਕੇ ਤੇ ਹਾਲਾਤ ਇਹ ਪੈਦਾ ਹੋਏ ਕਿ ਦੂਜੀਆਂ ਪਾਰਟੀਆਂ ਨਾਲ ਉਹਨਾਂ ਨੂੰ ਸਮਝੌਤਾ ਕਰਨਾ ਪਿਆ ਤੇ ਉਸੇ ਦੇ ਚੱਲਦਿਆਂ ਹੁਣ ਉਹਨਾਂ ਨੇ ਕੇਂਦਰ 'ਚ ਸਰਕਾਰ ਬਣਾਈ ਹੋਈ ਹੈ। ਤਾਂ ਅਜਿਹੇ ਵਿੱਚ ਹੀ ਕੈਨੇਡਾ ਦੇ ਨਤੀਜੇ ਵੀ ਜਿਹੜੇ ਆ ਸਾਹਮਣੇ ਆਏ ਨੇ। ਤਾਂ ਮਾਰਕ ਕਾਰਨੀ ਵੀ ਕਿਤੇ ਨਾ ਕਿਤੇ ਜਿਹੜੇ ਆ ਆਪਣਾ ਕਿਸੇ ਹੋਰ ਪਾਰਟੀ ਨਾਲ ਸਮਝੌਤਾ ਕਰਨਗੇ, ਜਿਸ ਦੇ ਚੱਲਦਿਆਂ ਕੈਨੇਡਾ ਵਿੱਚ ਬਿੱਲ ਪਾਸ ਕਰਨ ਦੇ ਲਈ ਉਹਨਾਂ ਨੂੰ ਕਿਸੇ ਹੋਰ ਪਾਰਟੀ ਦਾ ਸਹਾਰਾ ਲੈਣਾ ਪਏਗਾ। ਤਾਂ ਕੈਨੇਡਾ ਵਿੱਚ ਸਿਆਸੀ ਹਲਚਲ ਪੈਦਾ ਹੋਈ ਵੀ ਹੈ ਤੇ ਸਿਆਸੀ ਪਟਾਕੇ ਪੈ ਰਹੇ ਨੇ। ਤੇ ਜਗਮੀਤ ਸਿੰਘ ਇੱਕ ਪੰਜਾਬੀ ਸਿੱਖ ਚਿਹਰਾ ਵੀ ਹੈ ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਕਾਫੀ ਲਗਾਵ ਵੀ ਹੈ ਕੈਨੇਡਾ ਦੇ ਨਾਲ ਉਹਨਾਂ ਦਾ ਤੇ ਕਾਫੀ ਵੱਡੇ ਪੱਧਰ ਤੇ ਉਹਨਾਂ ਨੇ ਕੰਮ ਵੀ ਕੀਤਾ, ਪਰ ਜੋ ਨਤੀਜੇ ਆ ਰਹੇ ਨੇ ਉਹਨਾਂ ਤੋਂ ਲੱਗਦਾ ਹੈ ਕਿ ਕੈਨੇਡੀਅਨ ਖੁਸ਼ ਨਹੀਂ ਹਨ ਅਤੇ ਉਹਨਾਂ ਨੇ ਆਪਣਾ ਵੋਟ ਹੈ ਜਿਹੜਾ ਦੂਜੇ ਉਮੀਦਵਾਰ ਨੂੰ ਦੇ ਕੇ ਤਾਂ ਸੱਤਾ ਤੋਂ ਬਾਹਰ ਕਰ ਦਿੱਤਾ ਹੈ ਜਗਮੀਤ ਸਿੰਘ ਨੂੰ, ਜਿਨ੍ਹਾਂ ਨੇ ਕਿ ਆਪਣੇ ਅਹੁਦੇ ਤੋਂ ਅਸਤੀਫਾ ਤੱਕ ਦੇ ਦਿੱਤਾ। ਤਾਂ 4 ਸੀਟਾਂ ਤੇ ਸਿਰਫ ਚੱਲ ਰਹੀ ਹੈ ਅੱਗੇ ਐਨਡੀਪੀ। ਤਾਂ ਉਹੀ ਐਨਡੀਪੀ ਜਿਸ ਨੇ ਕਿਸੇ ਸਮੇਂ ਰਲ ਕੇ ਜਿਹੜੀ ਹੈ ਸਰਕਾਰ ਬਣਾਈ ਸੀ ਟਰੂਡੋ ਨਾਲ, ਤਾਂ ਅੱਜ ਉਹ ਖੁਦ ਆਪਣੇ ਆਪ 'ਚ ਹੀ ਜਿਹੜੀ ਆ ਉਹ ਘਿਰਦੀ ਨਜ਼ਰ ਆ ਰਹੀ ਆ, ਆਪਣੇ ਆਪ ਹੀ ਨਤੀਜਿਆਂ ਦੇ ਘੇਰੇ ਵਿੱਚ ਜਿਹੜੀ ਆ ਫਸੀ ਹੋਈ ਨਜ਼ਰ ਆ ਰਹੀ ਆ। ਫੈਡਰਲ ਚੋਣਾਂ ਦੇ ਨਤੀਜੇ ਆ ਰਹੇ ਨੇ ਤਾਂ ਜਿੱਤ ਨੇੜੇ ਆ ਲਿਬਰਲ ਪਾਰਟੀ, ਪਰ ਹਾਲਾਂਕਿ ਜੇਕਰ ਦੇਖਿਆ ਜਾਵੇ ਲਿਬਰਲ ਪਾਰਟੀ ਜਿੱਤ ਤਾਂ ਵੱਲ ਵਧ ਰਹੀ ਆ, ਪਰ ਜਿਹੜਾ ਬਹੁਮਤ ਆ ਉਹ ਨਹੀਂ ਮਿਲਿਆ ਕਿਸੇ ਪਾਰਟੀ ਨੂੰ। ਬਹੁਮਤ ਕਿਸੇ ਨੂੰ ਨਾ ਮਿਲਣ ਕਾਰਨ ਇੱਥੇ ਹੁਣ ਟਸਲ ਹੈ ਜਿਹੜੀ ਉਹ ਫਸ ਚੁੱਕੀ ਹੈ ਬਿੱਲ ਪਾਸ ਕਰਵਾਉਣ ਦੇ ਲਈ। ਤਾਂ ਚੋਣਾਂ 'ਚ ਕਾਰਨੀ ਸਰਕਾਰ ਦੀ ਜਿਹੜੀ ਆ ਉਹ ਵਾਪਸੀ ਤਾਂ ਜਿਹੜੀ ਲਗਭਗ ਤੈਅ ਆ, ਪਰ ਲਿਬਰਲ ਪਾਰਟੀ 145 ਸੀਟਾਂ ਨਾਲ ਅੱਗੇ ਚੱਲ ਰਹੀ ਆ। ਹੁਣ ਤੱਕ ਕੰਜ਼ਰਵੇਟਿਵ ਨੂੰ ਜਿਹੜੇ ਆ ਉਹ ਕਾਫੀ ਵੱਧ ਸੀਟਾਂ ਵਧੀਆਂ ਨੇ ਤੇ ਉੱਥੇ ਹੀ ਜਗਮੀਤ ਸਿੰਘ ਦੀ ਪਾਰਟੀ ਦਾ ਗ੍ਰਾਫ ਡਿੱਗਿਆ, ਤਾਂ ਕਾਫੀ ਗ੍ਰਾਫ ਹੈ ਜਿਹੜਾ ਉਹ ਡਿੱਗਿਆ ਅਤੇ ਇਹ ਕਾਊਂਟਿੰਗ ਜਿਹੜੀ ਲਗਾਤਾਰ ਜਾਰੀ ਹੈ ਤੇ ਵੱਖ-ਵੱਖ ਨਤੀਜੇ ਆ ਜਿਹੜੇ ਉਹ ਕੈਨੇਡਾ ਦੇ ਸਾਹਮਣੇ ਆ ਰਹੇ ਨੇ। ਤੇ ਕੈਨੇਡਾ ਦੀ ਗੱਲ ਕਰਦੇ ਹਾਂ ਤੇ ਆਮ ਪੰਜਾਬੀ ਚ ਕਿਹਾ ਜਾਂਦਾ ਹੈ ਕਿ ਮਿੰਨੀ ਪੰਜਾਬ ਹੈ ਕੈਨੇਡਾ, ਕਿਉਂਕਿ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਕੈਨੇਡਾ ਵਿੱਚ ਵੱਖ-ਵੱਖ ਸ਼ਹਿਰਾਂ, ਵੱਖ-ਵੱਖ ਜ਼ਿਲ੍ਹਿਆਂ ਵਿੱਚ ਰਹਿ ਰਹੇ ਨੇ ਤੇ ਇਸੇ ਦੇ ਚੱਲਦਿਆਂ ਕਿਤੇ ਨਾ ਕਿਤੇ ਕਾਫੀ ਲਗਾਵ ਹੈ ਪੰਜਾਬ ਨੂੰ, ਭਾਰਤ ਨੂੰ ਕੈਨੇਡਾ ਦੇ ਨਾਲ। ਹਾਲਾਂਕਿ ਬੀਤੇ ਸਮੇਂ ਦਰਮਿਆਨ ਕਾਫੀ ਕੁਝ ਦੇਖਿਆ ਵੀ ਗਿਆ, ਪਰ ਕਿਤੇ ਨਾ ਕਿਤੇ ਪੰਜਾਬੀਆਂ ਦਾ ਖਾਸ ਆ ਜਿਹੜਾ ਬੋਲ ਬਾਲਾ ਉਹ ਕੈਨੇਡਾ ਵਿੱਚ ਹੈ ਤੇ ਕੈਨੇਡਾ ਨਾਲ ਕਾਫੀ ਜਿਹੜਾ ਨੇੜਤਾ ਜਿਹੜੀ ਆ ਪੰਜਾਬ ਦੀ ਨਜ਼ਰ ਆਉਂਦੀ ਹੈ। ਤੇ ਇਸੇ ਦੇ ਚੱਲਦਿਆਂ ਹੁਣ ਪੰਜਾਬ ਨਾਲ ਕਾਫੀ ਚੰਗੇ ਸੰਬੰਧ ਆ ਜਿਹੜੇ ਕੈਨੇਡਾ ਦੇ, ਉਹ ਨਜ਼ਰ ਵੀ ਆ ਰਹੇ ਨੇ ਤੇ ਕਾਫੀ ਉਤਸੁਕਤ ਵੀ ਦਿਖਾ ਰਹੇ ਆ ਪੰਜਾਬੀ ਕਿ ਕਿਹੜੀ ਪਾਰਟੀ ਹੈ ਅੱਗੇ ਆ, ਕਿਹੜੀ ਪਿੱਛੇ ਚੱਲ ਰਹੀ ਹੈ। ਤੇ ਇਸੇ ਦੇ ਚੱਲਦਿਆਂ ਹੁਣ ਜਗਮੀਤ ਸਿੰਘ ਨੇ ਆਪਣਾ ਵੱਡਾ ਫੈਸਲਾ ਲੈਂਦਿਆਂ ਅਸਤੀਫਾ ਤੱਕ ਦੇ ਦਿੱਤਾ ਤੇ ਕੈਨੇਡਾ ਦੀਆਂ ਚੋਣਾਂ ਵਿੱਚ ਵੱਡਾ ਉਲਟ ਫੇਰ ਹੋ ਰਿਹਾ ਹੈ।